ਬਿੱਲਾ ਕਬੱਡੀ ਪਾ ਰਿਹਾ, ਢੰਡੋਲੀ ਵਾਲਿਓ, ਇਹਨੂੰ ਫੜਨਾ ਪੈਣਾ ਹੈ। ਆਓ ਸਾਹਮਣੇ, ਇਹ ਕਹਿੰਦੇ ਮੇਰੇ ਵੀਰੋ ਲੱਖੀ ਆ ਢੰਡੋਲੀ ਦੀ ਧਰਤੀ ਦਾ। ਆਹ ਪਰ ਕਹਿੰਦੇ ਬਿੱਲਾ ਇਸ ਵੇਲੇ ਕੰਗਣ ਵਾਲੀਆ ਤਕੜਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਸਾਊਂਡ ਵਾਲਿਆ ਭਰਾਵਾ, ਸੈੱਟ ਕਰ ਲਾ ਸਾਊਂਡ ਵਾਲਾ ਵੀਰ।
ਬਹੁਤ ਪਿਆਰੀ ਸਾਊਂਡ ਹੈ ਵੀਰ ਦੀ, ਬਹੁਤ ਬਹੁਤ ਧੰਨਵਾਦ।
ਬਾਈ, ਮੈਂ ਇਹਨਾਂ ਨੂੰ ਕਿਹਾ ਸਾਰੇ ਮੈਚ ਬੋਲ ਦੇਣੇ ਆ। ਇੱਕ ਗੱਲ ਗੁੱਸਾ
ਬਾਈ ਯਾਰ,
ਸਾਰੇ ਬੋਲਦੇ ਵੀਰੇ, ਸਾਰੇ ਸੀਰੇ।
ਮੈਂ ਬਾਕੀ ਪਹਿਲਾਂ ਸਾਰੇ ਮੈਚ ਬੋਲਤੇ ਐ। ਮੇਰੀ ਬੇਨਤੀ, ਅਗਲੇ ਮੈਚ ਦੀਆਂ ਟੀਮਾਂ ਬਈ, 14ਵਾਂ ਮੈਚ ਹੈ ਜਿਹੜਾ ਮੈਚ ਖੇਡਿਆ ਜਾਣਾ ਹੈ। ਮੇਰੀ ਬੇਨਤੀ ਹੈ, ਉਹ ਟੀਮਾਂ, 14ਵਾਂ ਮੈਚ ਢੰਡੋਲੀ ਤੇ ਕੰਗਣਾਂ ਦਾ ਚੱਲ ਰਿਹਾ ਹੈ। ਔਰ 15ਵਾਂ ਮੈਚ ਬੁਰਜ ਲੱਟਾ ਤੇ ਬਰਨਾਲਾ ਫਰਮਾਹੀ, ਔਰ ਬਿੰਜਲ ਤੇ ਰੋਗਲਾ, ਔਰ ਸਿੱਧਵਾਂ ਬੇਟ ਤੇ ਮੌੜ ਨਾਭਾ, ਗੁਰਮਾ ਤੇ ਕੈਂਡ, ਬਨਭੌਰਾ ਤੇ ਰੱਲੀ, ਨੰਦਪੁਰ ਸਾਹਨੇਵਾਲ ਦੀ ਟੀਮ 22 ਦੇ ਵਿੱਚ ਹੈ।
ਲਓ ਸਾਹਮਣੇ ਕੰਗਣ ਵਾਲੀਆ ਗੱਗੀ ਮੇਰੇ ਵੀਰੋ, ਆ ਪਾਉਂਦਾ ਹੋਇਆ ਰੇਡ, ਹੁਣ ਵੇਖਾਂਗੇ। ਲੈ ਵੀ ਲੱਕੀ, ਉਹ ਖਿੱਚ ਤਿਆਰੀ ਨੌਜਵਾਨਾਂ, ਢੰਡੋਲੀ ਵਾਲਿਆ ਨਾਂ ਚੱਲਦਾ। ਹਾਂ, ਇਹ ਲੱਕੀ ਮੇਰੇ ਵੀਰੋ ਟਰਾਈ ਕਰਦਾ, ਪਰ ਸਾਹਮਣੇ ਇਹ ਗੱਗੀ ਵੀ ਕਹਿੰਦੇ ਮੁੰਡਾ ਨਵਾਂ ਨਵਾਂ ਉੱਠਿਆ ਹੈ। ਆਹ ਤਜਰਬੇਕਾਰ ਕਹਿੰਦੇ ਓਪਨ ਦੇ ਵਿੱਚ ਐਨ ਕਹਿੰਦੇ ਸੋਹਣੀਆਂ ਕਬੱਡੀਆਂ ਪਾਉਂਦਾ ਕੰਗਣ ਵਾਲੀਆ।
ਜੱਗਾ ਕਹਿੰਦੇ ਸੋਹਣੀਆਂ ਕਬੱਡੀਆਂ ਪਾਉਂਦਾ ਹੈ, ਪਰ ਤੂਫਾਨ ਹੈ, ਉਹ ਬੇਬੇ ਨੇ ਨਾਂ ਸੁੱਖਾ ਸੁੱਖ ਸੁੱਖ ਰੱਖਿਆ ਹੈ। ਇਹ ਤੂਫਾਨ ਹੈ, ਆਹ ਗੱਲਾਂ ਘਰ ਘਰ ਦੇ ਵਿੱਚ ਚੱਲਣਗੀਆਂ ਵੀ ਕੱਚੀਆਂ ਛੱਤਾਂ ਚੋਣ ਨਹੀਂ ਦਿੰਦਾ, ਆਹ ਬੇਬੇ ਤੈਨੂੰ ਰੋਣ ਨਹੀਂ ਦਿੰਦਾ, ਮੇਰੇ ਲਈ ਤੂੰ ਔਖਾਂ ਕੱਟੀਆਂ, ਜ਼ਿੰਦਗੀ ਤੇਰੀ ਸੌਖੀ ਕਰਨੀ ਹੈ, ਆ ਦੁਨੀਆ ਜਿੱਤ ਕੇ ਬੇਬੇ ਦੀ ਤੇਰੇ ਕਦਮਾਂ ਦੇ ਵਿੱਚ ਧਰਨੀ ਹੈ।
ਆਹ ਦੁਨੀਆ ਜਿੱਤ ਕੇ ਬੇਬੇ ਦੀ ਤੇਰੇ ਕਦਮਾਂ ਦੇ ਵਿੱਚ ਧਰਨੀ ਹੈ। ਐਨ ਗੱਲਾਂ ਟਿਕਾਣੇ ਨੇ। ਆਹ ਬਿੱਲਾ ਕੰਗਣ ਵਾਲੀਆ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਐਨ ਕਹਿੰਦੇ ਸੀਵਨ ਐਨ ਰੈਸਟੋਰੈਂਟ ਡੇਹਲੋਂ ਵਾਲਾ ਨਿੰਮਾ ਮਾਣ ਕਰਦਾ ਮੁੰਡੇ ਦੀ ਖੇਡ ਦੇ ਉੱਪਰ ਮੇਰੇ ਮਿੱਤਰੋ। ਆਹ ਬਿੱਲਾ ਕਬੱਡੀ ਪਾ ਰਿਹਾ। ਹੁਣ ਵੇਖਾਂਗੇ ਸਾਹਮਣੇ, ਐਨ ਕਹਿੰਦੇ 2 ਨੰਬਰ ਤੋਂ ਖੁੱਚ ਕੱਢੀ ਆ ਕਿ ਖੁੱਚ ਕੱਢਣੀ ਤੇ ਬੜੀ ਔਖੀ ਲੱਗਦੀ ਕਬੱਡੀ ਵਿੱਚ ਢਾਕ ਮਿੱਤਰੋ, ਦਾਅ ਮਿਹਨਤਾਂ ਦੇ ਨਾਲ ਸਭ ਲੱਗਦੇ ਨੇ। ਖਾ ਕੇ ਖੁਰਾਕ ਮਿੱਤਰੋ, ਆਓ ਖਾ ਕੇ ਖੁਰਾਕ ਮਿੱਤਰੋ। ਐਨ ਕਹਿੰਦੇ ਬਿੱਲਾ ਜੱਫਾ ਖਾ ਬੈਠਾ, ਨੰਬਰ ਜਾਫੀ ਦਾ। ਆਓ ਢੰਡੋਲੀ ਵਾਲੇ ਦੀ ਕਬੱਡੀ ਪੈ ਗਈ ਖੇਡ ਮੈਦਾਨ ਦੇ ਵਿੱਚ। ਦਰਸੀ ਗੰਡੇਵਾਲ ਦਾ ਇੱਕ ਵਾਰ ਫੇਰ ਤੋਂ ਧੰਨਵਾਦ ਕਰਦੇ ਆ। ਐਨ ਕਹਿੰਦੇ ਦਰੇਸ ਕੈਟਰਿੰਗ ਵਾਲੇ, ਅਮਨ ਪੋਲਟਰੀ ਫਾਰਮ ਵਾਲੇ, ਆਹ ਨਾਲ ਫਤਿਹ ਇਮੀਗ੍ਰੇਸ਼ਨ ਗਰੁੱਪ ਵਾਲੇ ਵੀਰਾਂ ਦਾ ਬਹੁਤ ਵੱਡਾ ਧੰਨਵਾਦ
ਬਹੁਤ ਵੱਡਾ ਧੰਨਵਾਦ ਹੈ, ਜਿਨ੍ਹਾਂ ਨੇ ਕਹਿੰਦੇ ਸਪੋਰਟ ਕੀਤੀ ਹੈ ਮੇਲੇ ਦੇ ਲਈ, ਬਹੁਤ ਵੱਡਾ ਧੰਨਵਾਦ ਹੈ। ਮੇਰੀ ਬੇਨਤੀ, ਅਗਲੇ ਮੈਚ ਦੀਆਂ ਟੀਮਾਂ ਉਹ ਜਲਦੀ ਨਾਲ ਗਰਾਊਂਡ ਦੇ ਲਾਗੇ ਆ ਜਾਣ। ਬੁਰਜ ਲਿੱਟਾ ਤੇ ਬਰਨਾਲਾ ਫਰਮਾਹੀ ਔਰ ਬਿਜਲਪੁਰ ਤੇ ਰੋਗਲਾ, ਸਿੱਧਵਾਂ ਬੇਟ ਤੇ ਮੌੜ ਨਾਭਾ, ਇਹ ਟੀਮਾਂ ਨੂੰ ਗੁਜ਼ਾਰਿਸ਼ ਹੈ। ਹਾਂਜੀ।
ਉਧਰ ਫਤਿਹ ਇਮੀਗ੍ਰੇਸ਼ਨ ਗਰੁੱਪ ਵਾਲੇ ਵੀਰ ਮਾਹੀ ਜੀ ਆਪਣਾ ਸਨਮਾਨ ਚ ਲੈਣਗੇ ਜੀ। ਕਲੱਬ ਵਾਲੇ ਵੀਰ, ਉਹਨਾਂ ਦਾ ਸਨਮਾਨ ਜਿਹੜਾ ਕੀਤਾ ਜਾਵੇਗਾ। ਆਹ ਪਈ ਹੋਈ ਕਬੱਡੀ ਦੇ ਉੱਪਰ ਗੱਗੀ ਦਾ ਬੋਲਿਆ ਹੋਇਆ ਧਾਵਾ। ਕਦੇ ਖੀਰਾ ਵਾਲੀਏ ਦੇ ਚਰਚੇ ਹੋਏ ਆ ਮੇਰੇ ਵੀਰੋ ਇਹਨਾਂ ਮੈਦਾਨਾਂ ਦੇ ਵਿੱਚ, ਪਰ ਇਹ ਕੰਗਣ ਵਾਲੀਆ ਗੱਗੀ ਆਓ ਸਾਹਮਣੇ ਕਹਿੰਦੇ ਡੱਕਿਆ ਜਾ ਚੁੱਕਿਆ ਹੈ। ਮੁੰਡਾ ਕਹਿੰਦੇ ਢੰਡੋਲੀ ਵਾਲਾ ਕਰਦਾ ਹੋਇਆ ਕਮਾਲ, ਪ੍ਰਦੀਪ ਤੂਫਾਨ ਮੇਰੇ ਮਿੱਤਰੋ।
ਆਓ ਸਾਹਮਣੇ ਪ੍ਰਦੀਪ ਤੂਫਾਨ ਆ ਗਿਆ ਹੈ। ਆਹ ਕਹਿੰਦੇ ਪ੍ਰਦੀਪ ਹੈ, ਇਹ ਕਹਿੰਦੇ ਤੂਫਾਨ ਹੈ। ਆਓ ਸਾਹਮਣੇ ਮੁੰਡੇ ਨੇ ਕਹਿੰਦੇ ਓਏ ਸੱਟਾਂ ਵੀ ਐਸੀਆਂ ਹੰਢਾਈਆਂ, ਜਿੱਥੋਂ ਬੰਦਾ ਖੜਾ ਨਹੀਂ ਹੋ ਸਕਦਾ ਹੈ। ਪਰ ਇਹਨੇ ਕਹਿੰਦੇ ਮਾੜੇ ਸਮੇਂ ਦੀ ਓਏ ਹਿੱਕ ਕੁੱਟੀ ਹੈ। ਆਹ ਜੱਟ ਜਿਉਣਾ ਜਾਣਦਾ ਹੈ, ਹਾਰਿਆ ਨਹੀਂ। ਜੱਟ ਜਿਉਣਾ ਜਾਣਦਾ ਹੈ, ਹਾਰਿਆ ਨਹੀਂ। ਆਹ ਜੱਟ ਜਿਉਣਾ ਜਾਣਦਾ ਹੈ, ਹਾਰਿਆ ਨਹੀਂ। ਮਾਰਿਆ ਕਰ ਸਾਡੇ ਵਾਲਿਆ, ਪੋਲੀਆਂ ਪੋਲੀਆਂ ਮਾਰਿਆ ਕਰ। ਪਰ ਆਹ ਕੰਗਣ ਵਾਲੀਆ ਕਹਿੰਦੇ ਅੰਬਰਤਾ ਨੌਜਵਾਨ, ਉਹ ਪਿਛਲੇ ਸਾਲ ਆਹ ਮੁੰਡੇ ਨੇ ਕਹਿੰਦੇ ਕੋਟ ਗੰਗੂ ਰਾਏ ਦਾ ਮੇਲਾ ਆਹ ਲੁੱਟ ਕੇ ਝੋਲੀ ਦੇ ਵਿੱਚ ਪਾਇਆ ਹੈ। ਇਹ ਅੰਮ੍ਰਿਤ ਹੈ, ਕੰਗਣ ਵਾਲਾ ਪਿੰਡ ਹੈ। ਮੁੰਡਾ ਕਹਿੰਦੇ ਆਉਣ ਵਾਲੇ ਸਮੇਂ ਦਾ ਟੋਪਰ ਖਿਡਾਰੀ ਬਣਨਾ ਮੇਰੇ ਵੀਰੋ, ਆਉਣ ਵਾਲੇ ਸਮੇਂ ਦਾ ਟੋਪਰ ਖਿਡਾਰੀ ਬਣਨਾ ਹੈ। ਇੱਕ ਪਾਸੇ ਢੰਡੋਲੀ ਵਾਲੇ ਮੁੰਡੇ ਬਾਜੀ ਮਾਰ ਗਏ ਹੈ।
ਬਾਜੀ ਮਾਰ ਗਏ। ਬਾਜੀ ਮਾਰ ਗਿਆ, ਢੰਡੋਲੀ ਜਿੱਤ ਗਈ ਹੈ।
ਢੰਡੋਲੀ ਦੀ ਟੀਮ ਇਸ ਚੱਲਦੇ ਮੈਚ ਦੀ ਜੇਤੂ ਆ। ਮਨੀ ਵੀਰੇ, ਨੋਟ ਕਰਿਓ।